ਜਾਵੇ ਵੋਟਾ ਦੇ ਲਾਸਟ ਪਰ ਪੀਸ ਅੱਛੇ ਨਾਮ ਇੱਕ ਮਿੰਟ ਸਿਰ ਸੁਣਨਾ ਮੈਂ ਆਪਣਾ ਮੀਆਂ ਡਾਕਟਰ ਉਮਰਪrakash ਹੈ ਡਾਕਟਰ ਸਾਹਿਬ ਕੀ ਕਹਿਣਾ ਚਾਹੁੰਦੇ ਹੋ VOTING ਪ੍ਰਕਿਰਿਆ ਸ਼ੁਰੂ ਹੋ ਗਈ ਕਿਸ ਤਰੀਕੇ ਦਾ ਮਾਹੌਲ ਲੱਗ ਰਿਹਾ ਤੇ ਵੋਟਰਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਤੁਸੀਂ ਵੀ ਆਪਣੇ ਹੱਕ ਦਾ ਇਸਤੇਮਾਲ ਕਰਕੇ ਆਇਓ ਦੇਖੋ ਜੀ ਵੋਟ ਪਾਉਣਾ ਸਾਡਾ ਅਧਿਕਾਰ ਹੈਗਾ ਤੇ ਹਰ ਵੋਟਰ ਨੂੰ ਜਿਹੜੀ ਵੋਟ ਹੈ ਇਹ ਪਾਉਣੀ ਚਾਹੀਦੀ ਹੈ ਆਪਣੀ ਮਰਜ਼ੀ ਦਾ ਜਿਹੜਾ ਕੈਂਡੀਡੇਟ ਹੈ ਉਹਨੂੰ ਵੋਟ ਪਾਓ ਤੇ ਉਹਨੂੰ ਜਿਤਾਓ ਕਿਸ ਤਰੀਕੇ ਨਾਲ ਸੋਚ ਕੇ ਤੁਸੀਂ ਵੋਟ ਪਾਈ ਹੈ ਕੀ ਸੋਚ ਕੇ ਪਾਈ ਹੈ ਇਹ ਸੋਚ ਕੇ ਪਾਈ ਹੈਗੀ ਆ ਵੀ ਇਹ ਜਿੱਤਣ ਵਾਲੇ ਕੈਂਡੀਡੇਟ ਜਿਹੜੇ ਹੈਗੇ ਨੇ ਸਾਡੇ ਸ਼ਹਿਰ ਦਾ ਵਿਕਾਸ ਕਰਨ ਇੱਥੇ ਲਾਈਟ ਦਾ ਚੰਗਾ ਪ੍ਰਬੰਧ ਹੋਣਾ ਚਾਹੀਦਾ ਇੱਥੇ ਸਫਾਈ ਦਾ ਠੀਕ ਪ੍ਰਬੰਧ ਹੋਣਾ ਚਾਹੀਦਾ ਥੈਂਕ ਯੂ ਹਾਂਜੀ ਮੇਰਾ ਕੀ ਨਾਮ ਆਪਾਂ ਮੇਰਾ ਨਾਮ ਦੀਪੰਕਰ ਜੀ ਕੀ ਵੋਟ ਪਾ ਕੇ ਆਇਓ ਕਿਸ ਤਰ੍ਹਾਂ ਕਿਦਾ ਲੱਗ ਰਿਹਾ ਮਾਹੌਲ ਕੀ ਕਹਿਣਾ ਚਾਹੁੰਦੇ ਬਾਕੀ ਵੋਟਰ ਮਾਹੌਲ ਆਪਣੇ ਆਪਣੇ ਕੈਂਡੀਡੇਟ ਖਲੋਤੇ ਆਪਣੀ ਆਪਣੀ ਮਿਹਨਤ ਆ ਹਰ ਇੱਕ ਦੀ ਬਾਕੀ ਲੋਕਾਂ ਜਨਤਾ ਦੀ ਮਰਜ਼ੀ ਆ ਕੱਲੀ ਵੋਟ ਤੇ ਕੁਝ ਨਹੀਂ ਕਹਿ ਸਕਦੀ ਠੀਕ ਜੇ ਬਾਕੀ ਜੇ ਦੀ ਕਾਲਪੁਰਖ ਕੋ ਖਾਮੀ ਪਰੇਗਾ ਉਹ ਚੀਜ਼ ਹੋਣੀ ਆ ਬੰਦਾ ਦੇ ਜੋ ਕਰਦਾ ਉਹ ਕਰਦਾ ਹੀ ਵਾਪੇ ਛਾਰ ਕੋਈ ਪਾਰਟੀ ਲਾਡੀ ਕੀ ਕਹਾਂ ਜਾਂਦੇ ਆ ਵੋਟ ਦੇ ਹੱਕ ਦਾ ਇਸਤੇਮਾਲ ਕਰਨਾ ਚਾਹੀਦਾ ਹਾਂ ਕਰਨਾ ਚਾਹੀਦਾ ਜ਼ਰੂਰ ਕਰਨਾ ਚਾਹੀਦਾ ਹਰ ਇੱਕ ਬੰਦੇ ਨੂੰ ਕਰਨਾ ਚਾਹੀਦਾ ਆਪ ਟਾਈਮ ਕੱਢ ਕੇ ਆਓ ਵੋਟ ਪਾਓ ਇਹ ਤੁਹਾਡਾ ਹੱਕ ਆ ਵਧੀਆ ਦੇ ਹਰ ਇੱਕ ਬੰਦਾ ਵਧੀਆ ਹੀ ਚਾਹੁੰਦਾ ਤੇ ਇਹ ਵੀ ਵਧੀਆ ਚਾਹੁੰਦੇ ਜੀ ਸਾਰੇ ਵਧੀਆ ਚਾਹੁੰਦੇ ਜੀ ਹੈਨਾ ਤਾਂ ਕਰਕੇ ਹਰ ਇੱਕ ਨੂੰ ਵਧੀਆ ਚਾਹੀਦਾ ਹੁੰਦਾ ਮਾੜਾ ਤੇ ਕੋਈ ਨਹੀਂ ਕਹਿੰਦਾ ਹੋਏ ਸਾਰੇ ਕਹਿੰਦੇ ਵਧੀਆ ਹੈ ਦਾ ਕਰਕੇ ਮੈਮ ਚੋਣਾਂ ਨੂੰ ਲੈ ਕੇ ਅੱਜ ਸਾਰਾ ਬਕਰੀਆ ਚੱਲ ਰਹੀ ਹੈ ਤੁਸੀਂ ਵੀ ਹਰ ਬੂਥ ਤੇ ਜਾ ਰਹੇ ਕਿਸ ਤਿੱਕ ਦਾ ਮਾਹੌਲ ਲੱਗ ਰਿਹਾ ਕਿਵੇਂ ਚੱਲ ਰਿਹਾ ਸਾਰਾ ਨਹੀਂ ਸਾਰੇ ਪਾਸੇ ਜਿਹੜੀ ਐ ਇਲੈਕਸ਼ਨ ਆ ਪੀਸਫੁਲੀ ਜਿਹੜੀ ਚੱਲ ਰਹੀ ਆ ਕੋਈ ਕੋਈ ਪ੍ਰੋਬਲਮ ਨਹੀਂ ਆ ਸਾਡੀ ਜਿਹੜੀ ਫੋਰਸ ਆ ਅਲਰਟ ਆ ਗਈ ਸਾਰੇ ਅਲਰਟ ਹੋ ਕੇ ਸੀ ਡਿਊਟੀ ਕਰ ਰਹੇ ਆ 350 ਦੇ ਕਰੀਬ ਸਾਡੇ ਜਿਹੜੇ ਮੁਲਾਜ਼ਮ ਇਸ ਜਗ੍ਹਾ ਤੇ ਤਾਇਨਾਤ ਆ ਤੇ ਮੈਡਮ ਵੋਟਰਸ ਨੂੰ ਕੀ ਅਪੀਲ ਕਰਨੀ ਵੋਟਰਾਂ ਨੂੰ ਮੈਂ ਇਹੀ ਅਪੀਲ ਕਰਨੀ ਚਾਹੀਦੀ ਆ ਕਿ ਫ੍ਰੀ ਐਂਡ ਫੇਅਰ ਆਪਣਾ ਇਲੈਕਸ਼ਨ ਕਰਾਨੀ ਆ ਆਓ ਸਾਰੇ ਵੋਟ ਪਾ ਕੇ ਜਾਓ ਸਾਡੀ ਜਿਹੜੀ ਮੁਲਾਜ਼ਮਾ ਹਾਜੇਗਾ ਤੇ ਤਾਂ ਸਤਿਨਾਤ ਹੈਗੇ ਆ ਡੰਡ ਦੀ ਕਿਸੇ ਵੀ ਕਿਸਮ ਦੀ ਕੋਈ ਲੋੜ ਨਹੀਂ ਆ ਸ਼ਰਾਰਤੀ ਅਨਸਰਾਂ ਨੂੰ ਕੀ ਕਹਿਣਾ ਚਾਹੋਗੇ ਕਿਉਂਕਿ ਕਿਸੇ ਵੇਲੇ ਵੀ ਕੋਈ ਅਨਸਖਾ ਵੀ ਘਟਣਾ ਨਾ ਵਾਪਰੇ ਸ਼ਰਾਰਤੀ ਅਨਸਰਾਂ ਨੂੰ ਅਸੀਂ ਨੱਥ ਪਾਵਾਂਗੇ ਜੇ ਕੋਈ ਸ਼ਰਾਰਤ ਕਰੇਗਾ ਤਾਂ ਸਾਡੀ ਫੋਰਸ ਖੜੀ ਆ ਡੰਡਾ ਪਰੇਟ ਪੂਰੀ ਅਸੀਂ ਕਰਾਂਗੇ ਨੋ ਪ੍ਰੋਬਲਮ